ਜੋ
ਦੇਖੀ ਬਾਈ।
ਅਹ ਗੁਰਪ੍ਰੀਤ ਹੁਣੀਆਂ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਤੇ ਸਭ ਤੋਂ ਪਹਿਲਾਂ ਪੜ੍ਹਾਈ ਹੁੰਦੀ ਆ ਜਿਹੜੀ ਸਾਰੀ ਅਹ, ਸਾਰੇ ਵਿਕਾਸ ਦੀ ਜੜ੍ਹ ਆ। ਇਹ ਪਿਛਲੇ ਦਿਨਾਂ 'ਚ ਮਾਸਟਰ ਦੇਸਰਾਜ ਛਾਜਲੀ ਨੇ ਕਿਤਾਬ ਲਿਖੀ ਸੀ। ਜਿਹੜੀਆਂ ਗੱਲਾਂ ਕੀਤੀਆਂ ਨੇ, ਉਹ ਅੱਜ ਵੀ ਸਾਨੂੰ ਦਿਖਦੀਆਂ ਨੇ ਸਮਾਜ ਦੇ ਵਿੱਚ। ਇੱਕ ਮਾਨਸਾ ਕੋਲੇ ਪਿੰਡ ਸੀਗਾ ਮੌਜੋ ਕਲਾਂ, ਉੱਥੇ ਦੋ ਪੀੜ੍ਹੀਆਂ ਤੋਂ ਇੱਕ ਦਲਿਤ ਮਜ਼ਦੂਰ ਦਾ ਗੇਟ ਇਸ ਕਰਕੇ ਬੰਦ ਕੀਤਾ ਹੋਇਆ ਸੀਗਾ ਕਿਉਂਕਿ ਉਹਦੇ ਸਾਹਮਣੇ ਅਪਰ ਕਾਸਟ ਦੇ ਘਰ ਸੀਗੇ। ਉਹਦਾ ਪਹਿਲਾਂ ਪਿਓ ਮਰ ਗਿਆ ਇਸ ਕੋਸ਼ਿਸ਼ ਦੇ ਵਿੱਚ ਜਿਹੜਾ ਗੇਟ ਖੁੱਲੇ, ਤੇ ਫਿਰ ਚਾਲੀ ਪੰਤਾਲੀ ਸਾਲ ਦਾ ਅਗਲਾ ਮੁੰਡਾ ਹੋ ਗਿਆ, ਉਹ ਗੇਟ ਨਹੀਂ ਸੀ ਖੁੱਲਿਆ। ਤੇ ਪਿੱਛੇ ਇਹ ਪਿਛਲੇ ਇੱਕੀ ਦੇ ਵਿੱਚ ਅੱਠ ਦਸੰਬਰ ਤੋਂ ਲੈ ਕੇ ਚੌਵੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਉੱਥੇ ਮੋਰਚਾ ਲੱਗਿਆ ਸੀਗਾ ਤੇ ਜਿਹੜਾ ਸਾਰੇ ਲੜਨ ਵਾਲੇ ਲੋਕਾਂ ਨੇ ਇਕੱਠੇ ਹੋ ਕੇ ਲਾਇਆ ਸੀ, ਉਹ ਮੋਰਚੇ ਵਿੱਚ ਉਹ ਕੰਧ ਢਾਹੀ ਗਈ ਸੀ। ਅਸਲ 'ਚ ਉਹ ਜਿਹੜਾ ਗੇਟ ਖੋਲਿਆ ਗਿਆ, ਉਹ ਗੇਟ ਨਹੀਂ ਸੀ, ਉਹ ਜਾਤੀਵਾਦ ਦਾ ਥੜਾ ਤੋੜਿਆ ਗਿਆ ਸੀਗਾ। ਉਹਨਾਂ ਨੇ ਆਪਦੀ ਹੈਂਕੜ ਨੂੰ ਪੁਗਾਉਣ ਵਾਸਤੇ ਉੱਥੇ ਹਨੂਮਾਨ ਦੀ ਮੂਰਤੀ ਬਣਾਤੀ ਸੀ। ਤੇ ਉਹ ਸਾਰਾ ਸੰਘਰਸ਼ ਕਿਵੇਂ ਲੜਿਆ ਗਿਆ, ਉਸ ਪਰਿਵਾਰ ਦੀ ਜਿਹੜੀ ਦੋ ਪੀੜ੍ਹੀਆਂ ਦੀ ਹਾਲਤ ਆ, ਉਹ ਕੀ ਸੀਗੀ, ਅਹ ਦੇਸਰਾਜ ਛਾਜਲੀ ਜੀ ਉਹਨਾਂ ਨੇ ਇਹਦੇ ਬਹੁਤ ਹੀ ਵਧੀਆ ਕਾਵਿ ਰੂਪ ਵਿੱਚ ਲਿਖਿਆ ਗਾ ਤੇ ਇਹ ਇੱਕ ਇਤਿਹਾਸ ਆਗਾ ਅੱਜ ਦੇ ਸਮੇਂ ਦਾ। ਜਿਵੇਂ ਅਸੀਂ ਮਤਲਬ ਆਪਣੇ ਪੁਰਖਿਆਂ ਦੇ ਇਤਿਹਾਸ ਪੜ੍ਹਦੇ ਆ, ਇਹ ਅੱਜ ਦਾ ਇਤਿਹਾਸ ਹੈਗਾ ਜਿਹੜਾ ਸਿਰਜਿਆ ਗਿਆ ਹੈਗਾ। ਸੋ ਮੈਂ ਬੇਨਤੀ ਕਰੂੰਗਾ ਵੀ ਇਹ ਕਿਤਾਬ ਉੱਥੇ ਮਿਲ ਜੂਗੀ ਤੇ ਤੁਸੀਂ ਸਾਰਿਆਂ ਨੂੰ ਉਹਦੇ ਘਰਾਂ ਚੋਂ ਲੈ ਕੇ ਜਾਓ। ਤੇ ਇੱਕ ਮਿੰਟ ਮੈਂ ਹੋਰ ਲੈਣਾ ਬਸ। ਅਸੀਂ ਸਾਰੇ ਡਾਕਟਰ ਅੰਬੇਦਕਰ ਦਾ ਨਾਂ ਲੈਂਦੇ ਆ, ਬਹੁਤ ਨਾਂ ਲੈਂਦੇ ਆ, ਜੈ ਅੰਬੇਦਕਰ ਵੀ ਕਹਿੰਦੇ ਆ, ਪਰ ਮੈਨੂੰ ਲੱਗਦਾ ਵੀ ਅਸੀਂ ਬਹੁਤ ਘੱਟ ਨੇ ਪੜ੍ਹਿਆ ਹੋਊਗਾ ਵੀ ਅੰਬੇਦਕਰ ਦੇ ਵਿਚਾਰ ਕੀ ਸੀਗੇ। ਉਹਨਾਂ ਦੀਆਂ ਆਪਦੀਆਂ ਇੱਕੀ ਕਿਤਾਬਾਂ ਨੇ। ਉਹਨਾਂ ਦਾ ਪਹਿਲਾ ਆਰਟੀਕਲ ਉਹਨਾਂ ਨੇ ਚੌਵੀ ਸਾਲ ਦੀ ਉਮਰ 'ਚ ਲਿਖਿਆ, ਉਹ ਇੱਕ ਅਮਰੀਕਾ ਦੀ ਯੂਨੀਵਰਸਿਟੀ 'ਚ ਪੜ੍ਹਿਆ ਸੀਗਾ। ਉਹਦਾ ਨਾਮ ਸੀਗਾ ਜਾਤ ਪਾਤ ਦਾ ਖਾਤਮਾ। ਇਹ ਵੀਹ ਪੇਜ ਦਾ ਆਰਟੀਕਲ ਹੈਗਾ। ਹੁਣ ਜਾਤ ਪਾਤ ਦੇ ਰੋਣੇ ਨਹੀਂ ਸੀ ਰੋਣੇ ਹੈਗੇ ਵੀ ਅਸੀਂ ਰੋਣੇ ਰੋਈ ਜਾਈਏ, ਅਸੀਂ ਜਾਤ ਪਾਤ ਦਾ ਖਾਤਮਾ ਕਰਨਾਗਾ। ਇਹਦੇ 'ਚ ਉਹਨਾਂ ਨੇ ਕੀ ਹੱਲ ਦੱਸਿਆਗਾ ਵੀ ਇੰਟਰਕਾਸਟ ਮੈਰਿਜ ਦਾ ਹੱਲ ਆ।
ਇੱਕ ਤਾਂ ਅਸੀਂ ਕਦੇ ਵੀ ਕਿਸੇ ਦੀ ਜਾਤ ਨਹੀਂ ਪੁੱਛਣੀ। ਜਦੋਂ ਵੀ ਅਸੀਂ ਆਪਸੀ ਮਿਲਣਾਗਾ, ਅਸੀਂ ਕਦੇ ਵੀ ਕਿਸੇ ਦੀ ਜਾਤ ਨਹੀਂ ਪੁੱਛਣੀ। ਅਸੀਂ ਬੰਦੇ ਨੂੰ ਉਹਦੇ ਗੁਣਾਂ ਤੋਂ ਮਿਲਣਾਗਾ। ਤੇ ਘੱਟੋ ਘੱਟ ਜੇ ਅਪਰ ਕਾਸਟ ਅਸੀਂ ਜਿਹੜੀਆਂ ਸੈਂਕੜੇ ਜਾਤੀਆਂ ਸਾਡੇ ਦਲਿਤਾਂ ਦੇ ਵਿੱਚ ਨੇ, ਉਹ ਤਾਂ ਆਪਸੀ ਇਕੱਠੇ ਮੈਰਿਜਾਂ ਕਰਨੇ ਸ਼ੁਰੂ ਕਰਨ। ਸੋ ਮੈਂ ਬੇਨਤੀ ਕਰੂੰ, ਇਹ ਕਿਤਾਬ ਵੀ ਉਹ ਸਾਹਮਣੇ ਸਟਾਲ ਤੋਂ ਮਿਲਦੀ ਆ, ਵੀ ਤੁਸੀਂ ਆ- ਜਿਹੜਾ ਮੇਰਾ ਡਾਕਟਰ ਅੰਬੇਦਕਰ ਦਾ ਪਹਿਲਾ ਆਰਟੀਕਲ ਹੈਗਾ ਜਾਤ ਪਾਤ ਦਾ ਬੀਜ ਨਾਸ, ਉਹਨਾਂ ਨੇ ਸਾਰੀ ਵਿਆਖਿਆ ਕੀਤੀ ਹੋਈ ਆ ਤੇ ਹੱਲ ਦੱਸਿਆ ਹੋਇਆ, ਉਹ ਤੁਸੀਂ ਜ਼ਰੂਰ ਪੜ੍ਹੋ। ਫਿਰ ਹੀ ਅਸੀਂ ਕਹਿ ਸਕਦੇ ਕਿ ਅਸੀਂ ਅੰਬੇਦਕਰ ਨੂੰ ਮੰਨਣ ਵਾਲੇ ਆ, ਜਿਹਦੇ ਵਿਚਾਰ ਨੂੰ ਪੜ੍ਹਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਥੀ ਆ ਲੇਖਾ ਅਸੀਂ
ਇਹ ਤਾਂ
ਧੰਨਵਾਦ ਭਗਵਾਨ ਸਿੰਘ ਮੇਰਾ ਜੀ। ਤੇ ਅਸੀਂ ਦੇਸਰਾਜ ਜੀ ਦੇ ਜੇ ਵਿਚਾਰ ਸੁਣੇ ਆਪਾਂ, ਤੇ ਮੈਂ ਇੱਕ ਗੱਲ, ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਜਾਂ ਪੜ੍ਹ ਰਹੀ ਆ, ਜਿਹੜਾ ਬਰਾਸ ਫਾਊਂਡੇਸ਼ਨ ਚ ਕਿਉਂ ਹੋਂਦ ਚ ਆਈ, ਬਣਾ ਦੱਸੀ ਗਈ ਆ। ਦੇਸਰਾਜ ਛਾਜਲੀ ਜੀ, ਉਸ ਦੇਸਰਾਜ ਛਾਜਲੀ ਜੀ ਉਸ ਫਾਊਂਡੇਸ਼ਨ ਦੇ ਚੇਅਰਮੈਨ। ਇਹ ਸ਼ਬਦ ਬਹੁਤ ਹੀ ਮਿਹਨਤ ਨਾਲ ਇਹਨਾਂ ਨੇ ਇਹਨਾਂ ਨੇ ਇਹ ਸ਼ਬਦ ਬਰਾਸ, ਬਰਾਸ ਮਤਲਬ ਮਤਲਬ ਪਿੱਤਲ, ਬਰਾਸ ਦਾ ਮਤਲਬ ਹੁੰਦਾ ਹੈਗਾ ਪਿੱਤਲ। ਬੜੇ ਸੋਚ ਸਮਝ ਕੇ ਇਹ ਸ਼ਬਦ, ਇਹ ਫਾਊਂਡੇਸ਼ਨ ਆ ਜਿਹੜੀ ਬਣਾਈ ਹੈਗੀ। ਤੁਸੀਂ ਉਹਦਾ ਲੋਗੋ ਦੇਖੋ, ਬਰਾਸ ਬਰਾਸ ਫਾਊਂਡੇਸ਼ਨ ਦਾ, ਉਹਦੇ ਵਿੱਚ ਪੈਨ ਲੱਗਿਆ ਹੋਇਆ ਹੈਗਾ ਇੱਕ, ਉਹਦੇ ਵਿੱਚ ਇੱਕ ਟਾਈ ਆ, ਉਹਦੇ ਵਿੱਚ ਚਾਰ ਤਾਰੇ ਨੇ।
ਰੋਟੀ ਖਾ ਕੇ ਜਾਇਓ।
ਠੀਕ ਹੈ, ਤੁਸੀਂ ਇਹ ਸਵਾਲ ਕਰਨੇ ਨੇ
ਲੈ ਕੇ ਜਾਣੀ ਉਹ ਤੋਂ ਪਾਉਂਗਾ ਪੈਸੇ।
ਵੀ ਇਹ ਤਾਰੇ ਕਿਉਂ ਨੇ, ਇਹ ਟਾਈ ਕਿਉਂ ਬਣਾਈ ਗਈ ਆ। ਦੇਖੋ ਕਿੱਡਾ ਵੱਡਾ ਪੱਧਰ ਹੈਗਾ ਇਹਦਾ ਇਹਦਾ ਟਾਈ ਟਾਈ ਕਿਹਦੇ ਲੱਗਦੀ ਆ? ਜੋ ਪੜ੍ਹਦਾ ਹੈਗਾ, ਸਕੂਲ 'ਚ ਜਾਂਦਾ ਹੈਗਾ, ਸਕੂਲ ਤੋਂ ਬਾਅਦ ਕਾਲਜ ਜਾਂਦਾ, ਕਾਲਜ ਬਾਅਦ ਯੂਨੀਵਰਸਿਟੀ ਜਾਂਦਾ, ਫਿਰ ਉੱਥੇ ਕੋਈ ਪੀ ਐਚ ਡੀ, ਕੋਈ ਕਿੱਦਾਂ, ਕੋਈ ਵੀ ਕੋਈ ਆਪਣੀ ਜਿੱਦਾਂ ਵੀ ਉਹਦਾ ਮਨ ਹੁੰਦਾ, ਉਹ ਉਹ ਉੱਦਾਂ ਦੀ ਸਟੱਡੀ ਕਰਦਾ ਹੈਗਾ, ਹਨਾ। ਫਿਰ ਉਹ ਉੱਥੋਂ ਉੱਥੋਂ ਕੋਈ ਸਕੂਲ ਮਾਸਟਰ ਲੱਗਦਾ, ਕੋਈ ਟੀਚਰ ਲੱਗਦਾ, ਕੋਈ ਅਧਿਆਪਕ ਲੱਗਦਾ, ਕੋਈ ਤੁਹਾਡੀ ਸਾਡੀ ਭੈਣ ਕੋਈ ਅਧਿਆਪਕਾ ਲੱਗਦੀ ਆ, ਬਣਦੀ ਆ, ਠੀਕ ਹੈ। ਫਿਰ ਉਹ ਸਮਝਦਾ ਕਿ ਵੀ ਭੀਮ ਰਾਓ ਅੰਬੇਦਕਰ ਕੌਣ ਸੀਗੇ, ਠੀਕ ਹੈ। ਫਿਰ ਆਪਦੇ ਸਕੂਲਾਂ ਦੀਆਂ ਕਿਤਾਬਾਂ ਤੋਂ ਇਲਾਵਾ ਜਿਹੜੀ ਉਹ ਪਾਰਸ ਨੇ ਸਟਾਲ ਲਾਈ ਦੀ ਆ, ਫਿਰ ਉੱਧਰ ਨੂੰ ਜਾਂਦਾ ਗਾ। ਉਹਤੇ ਵੀ ਕਿਹੜੀਆਂ ਕਿਹੜੀਆਂ ਕਿਤਾਬਾਂ ਨੇ ਜਿਹੜੀਆਂ ਕਾਲਜ ਦੀ ਜਾਂ ਸਕੂਲ ਦੀ ਦੀ ਲਾਇਬ੍ਰੇਰੀ ਤੋਂ ਇਲਾਵਾ ਜਿਹੜੀਆਂ ਕਿਤਾਬਾਂ ਅਸੀਂ ਪੜ੍ਹਨੀਆਂ ਨੇ, ਉਹ ਫਿਰ ਪਾਰਸ ਕਿਹਨੂੰ ਜਾਂਦਾ ਗਾ, ਪਾਰਸ ਤੋਂ ਫਿਰ ਕਿਤਾਬ ਖਰੀਦਦਾ ਗਾ। ਜਿਹੜੀ ਬਹਾਲ ਸਿੰਘ ਜੀ ਬੇਰਾ ਬੋਲ ਕੇ ਗਏ ਨੇ, ਜਾਤ ਪਾਤ ਦਾ ਬੀਜ ਬੀਜ ਨਾਸ, ਠੀਕ ਆ? ਫਿਰ ਤੁਸੀਂ ਉਹਨੂੰ ਪੜ੍ਹੋਗੇ, ਫਿਰ ਤੁਸੀਂ ਸਮਝੋਗੇ, ਹਨਾ? ਇਹ ਹੈ। ਤੇ ਮੈਂ ਜ਼ਿਆਦਾ ਕੁਛ ਨਾ ਬੋਲਦਾ ਹੋਇਆ, ਤੇ ਇੱਥੇ ਬਹੁਤ ਅਹ, ਵਿਦਵਾਨ ਵਿਦਵਾਨ ਅਹ, ਬੰਦਿਆਂ ਨੇ ਤੇ ਸਾਡੀਆਂ ਭੈਣਾਂ ਨੇ ਯੋਗਦਾਨ ਵੀ ਦਿੱਤਾ ਹੈਗਾ ਸਾਨੂੰ। ਮੈਂ ਬੋਲ ਦਿੰਦਾ ਹੈਗਾ, ਮਾਸਟਰ ਬਲਬੀਰ ਚੰਦ ਲੌਂਗੋਵਾਲ ਜੀ, ਜਿਨ੍ਹਾਂ ਨੇ ਪੰਜ ਸੌ ਰੁਪਏ ਦਿੱਤਾ, ਸਰਬਜੀਤ ਸਿੰਘ ਨਮੋਲ ਦਾ ਮੇਰੇ ਦੋਸਤ ਨੇ, ਤੇ ਜਸਵਿੰਦਰ ਸਿੰਘ ਐਸਡੀਓ ਸਾਹਿਬ ਸੁਨਾਮ। ਦੇਖੋ, ਇੱਕ ਗੱਲ ਹੋਰ ਜਿਹੜੀ ਜਿਹੜੀ ਮੈਥੋਂ ਵੀ ਰਹਿ ਗਈ। ਅਸੀਂ ਇਹ ਫਾਊਂਡੇਸ਼ਨ ਬਣਾਈ ਹੈਗੀ, ਬਰਾਸ ਫਾਊਂਡੇਸ਼ਨ। ਇਹਦੇ ਵਿੱਚ ਅਸੀਂ ਤੀਹ ਪੈਂਤੀ ਬੰਦੇ ਆ ਜਿਹੜੇ ਪਰ ਮੰਥ ਹਰ ਮਹੀਨੇ ਪੰਜ ਸੌ ਰੁਪਇਆ ਦੇਵਾਂਗੇ, ਤੇ ਬੱਚੇ ਇੱਕ ਕਲਾਸ ਦੇ ਵਿੱਚ ਬਾਰਾਂ ਬੱਚੇ ਨੇ, ਉਹਨਾਂ ਨੂੰ ਸਟੇਸ਼ਨਰੀ ਜਿਹੜੀ ਜਿਹੜੀ ਉਹਨਾਂ ਦੇ ਪੈਨ ਪੈਨ ਕਾਪੀ ਪੈਨਸਲ ਦੇਣੀ ਆ, ਪਲੱਸ ਜਿਹੜੀ ਉਹ ਟੀਚਰ ਉਹਨੂੰ ਪੜ੍ਹਾਊਗੀ, ਉਹ ਵੀ ਉਹ ਵੀ ਉਹ ਵੀ ਗਰੀਬ ਪਰਿਵਾਰ ਤੋਂ ਪੜ੍ਹਨ ਯੋਗ ਆ, ਉਹਨੂੰ ਉਹਨੂੰ ਵੀ ਐਜੂਕੇਸ਼ਨ ਐਜੂਕੇਸ਼ਨ ਦੀ ਲੋੜ ਆ, ਉਹਨੇ ਗਾਹਾਂ ਪੜ੍ਹਨਾ, ਉਹਨੂੰ ਵੀ ਤਿੰਨ ਚਾਰ ਹਜ਼ਾਰ ਰੁਪਈਆ ਵੀ ਦੇਵਾਂਗੇ, ਠੀਕ ਹੈ? ਸਾਡੇ ਬਹੁਤ ਇੱਥੇ ਬੰਦੇ ਨੇ ਜਿਹੜੇ ਪਰ ਮੰਥ ਪੈਸੇ ਦਿੰਦੇ ਨੇ। ਮੇਰਾ ਇੱਕ ਮਿੱਤਰ ਇੱਥੇ ਬੈਠਾ ਹੈਗਾ, ਅਹ ਮਾਸਟਰ ਜਸ- ਮਾਸਟਰ ਮਾਸਟਰ ਹਜਿੰਦਰ ਸਿੰਘ ਝਾੜੋ, ਮੇਰੇ ਨਾਲ ਅਹ, ਕਾਲਜ ਦੇ ਵਿੱਚ, ਰਣਵੀਰ ਕਾਲਜ ਦੇ ਵਿੱਚ ਪੜ੍ਹਿਆ ਹੈਗਾ। ਉਹਨਾਂ ਨੇ ਵੀ ਕਿਹਾ ਕਹਿੰਦਾ ਸਭ ਤੋਂ ਪਰ ਮੰਥ ਇਹ ਪੈਸੇ ਲਿਆ ਕਰੋ, ਵੀ ਅਸੀਂ ਪੰਜ ਸੌ ਰੁਪਏ ਦੇਵਾਂਗੇ, ਠੀਕ ਹੈ? ਤੇ ਸੂਬੇਦਾਰ ਰਾਮ ਸਿੰਘ ਖੇੜੀ ਜੀ ਆਪਣੇ ਨਾਲ ਵੀ ਦਸ ਬੱਚੇ ਸ਼ਾਇਦ ਲੈ ਕੇ ਆਏ ਨੇ। ਸ੍ਰੀ ਓਮ ਪ੍ਰਕਾਸ਼ ਜੀ ਸਾਹਿਬ ਸੁਨਾਮ ਜੀ, ਇਹ ਸਾਰੇ ਬੰਦੇ ਸਾਨੂੰ ਪੰਜ ਸੌ ਰੁਪਿਆ ਪਰ ਮੰਥ। ਆਹ ਮੇਲਾ ਜਿਹੜਾ, ਆਹ ਮੇਲਾ ਮੇਲਾ ਸ਼ਬਦ ਬੋਲਦਾ ਮੈਂ, ਆਹ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਸੀ ਅਸੀਂ ਅਹ, ਬਰਾਸ ਫਾਊਂਡੇਸ਼ਨ ਵੱਲੋਂ ਲੌਂਗੋਵਾਲ ਵਿਖੇ ਖੋਲ੍ਹੇ ਜਾ ਰਹੇ ਜਿਹੜੇ ਸਟੱਡੀ ਸੈਂਟਰ ਨੇ, ਟਿਊਸ਼ਨ ਟਿਊਸ਼ਨ ਪੜ੍ਹਾਉਂਦੇ ਹੈਗੇ ਸੀ ਬੱਚਿਆਂ ਨੂੰ। ਸਕੂਲ ਉਹ ਪਹਿਲਾਂ ਸਕੂਲ ਜਾਂਦੇ ਨੇ, ਸਕੂਲ ਤੋਂ ਬਾਅਦ ਮਤਲਬ ਕਿ ਬਸਤਾ ਸਿੱਟ ਕੇ ਵਿਚਾਰੇ ਨੂੰ ਪਰਾਂ ਉਰਾਂ ਵਗ ਜਾਂਦੇ ਨੇ, ਠੀਕ ਹੈ? ਤੇ ਮਤਲਬ ਕਿ ਉਹ ਬੱਚਿਆਂ ਨੂੰ ਅਸੀਂ ਹੁਣ ਪੜ੍ਹਾਵਾਂਗੇ, ਉਹਨਾਂ ਨੂੰ ਵੀ ਉਹ ਕਰਾਂਗੇ, ਵੱਧ ਚੜ੍ਹ ਕੇ ਬੱਚੇ ਪੜ੍ਹਨਾ, ਸਕੂਲ ਕਿਤਾਬਾਂ ਲੈ ਕੇ ਜਾਣ, ਠੀਕ ਹੈ ਜੀ। ਤੇ ਆ ਬੋਲਣੇ ਸੀਗੇ ਅਹ, ਹਰਵਿੰਦਰ ਸਿੰਘ ਸੰਗਰੂਰ ਤੋਂ, ਗੁਰਮੇਲ ਸਿੰਘ ਗੇਲੀ, ਗੁਰਮੇਲ ਸਿੰਘ ਮੇਲਾ, ਕਾਵੜ ਗੁਲਜ਼ਾਰ ਸਿੰਘ ਲੌਂਗੋਵਾਲ, Baltej Singh secretary corporate cooperative society Longowal, ਤੇ ਦਰਸ਼ਨ ਸਿੰਘ ਏਐਸਆਈ, ਸਾਬਕਾ ਐਸਆਈ। ਤੇ ਦਰਸ਼ਨ ਸਿੰਘ ਏਐਸਆਈ ਵੀ ਇੱਕ ਕੇਸ ਲੜ ਰਹੇ ਨੇ, ਤੇ ਉਹ ਵੀ ਦੱਸਣਾ ਬਣਦਾ ਹੈਗਾ, ਥੋੜਾ ਜਿਹਾ ਟਾਈਮ ਦੀ ਤਾਂ ਸ਼ਾਰਟੇਜ ਹੈਗੀ, ਮੈਂ ਦੱਸ ਦਿੰਦਾ ਤੁਹਾਨੂੰ। ਇੱਥੇ ਸੁਸਾਇਟੀ ਦੇ ਵਿੱਚ ਸਾਡੇ ਲੌਂਗੋਵਾਲ ਇੱਕ ਅਪਰੋਚ ਸੀਗੀ, ਜਿਹੜੀ ਕਿ ਇੱਕ ਜਾਲੀ ਸਰਟੀਫਿਕੇਟ ਬਣਾ ਕੇ ਉਹ ਲੈ ਰਿਹਾ ਸੀਗਾ। ਅੱਜ ਵੀ ਇੱਕ ਅਹ, ਰਿਜ਼ਰਵੇਸ਼ਨ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈਗਾ, ਜਿਹੜੇ ਬਹੁਤ ਬਹੁਤ ਗਲਤ ਸਰਟੀਫਿਕੇਟ ਬਣਾ ਕੇ ਬਣਾ ਕੇ ਆਪ ਨੌਕਰੀਆਂ ਤੇ ਬੈਠੇ ਨੇ। ਜਿਵੇਂ ਉਹ ਇੱਕ ਗਾਇਕ ਜਿਹਾ ਸੀਗਾ ਆਪਣਾ, ਉਹ ਅਹ ਕੀ ਸੀਗਾ ਉਹਦਾ ਨਾਮ, ਉਹਦਾ ਪਿਓ ਸਾਰੀ ਉਮਰ ਹੀ ਸਰਵਿਸ ਕਰ ਗਿਆ, ਉਦੋਂ ਬਾਅਦ ਪਤਾ ਲੱਗਿਆ ਉਹ ਅਮਰਤ, ਅਮਰਤ ਕਿਹੜਾ ਸੀਗਾ ਉਹ ਹੈ, ਅਮਰਤ ਮਾਨ। ਚਲੋ
ਲੰਬਾ ਨਾ ਲਿਆਓ।
ਤੇ ਰਣਜੀਤ ਰਣਜੀਤ ਸਿੰਘ ਨਮੋਲ ਜੀ, ਜਸਪਾਲ ਸਿੰਘ ਸੇਰੋਂ ਜੀ ਆਏ ਨੇ ਤੇ ਧੰਨਵਾਦ ਕਰਦੇ ਆ ਭਾਈ ਉਹਨਾਂ ਦਾ ਸਾਰਿਆਂ ਦਾ। ਤੇ ਸਾਡੀਆਂ ਟੀਚਰ ਟੀਚਰ ਮੈਡਮਾਂ ਆਈਆਂ, ਉਹਨਾਂ ਦਾ ਵੀ ਧੰਨਵਾਦ ਆ। ਤੇ ਸਾਡੇ ਖਾਸ ਕਰਕੇ ਜਿਹੜੀ ਲੰਗਰ ਕਮੇਟੀ, ਮੇਰੀ ਭੈਣ ਹਰਪਾਲ ਨਾਲ ਫਸ ਰਹੀ ਹੈਗੀ ਤੇ ਬੜਾ ਅਸੀਂ ਉੱਥੇ ਬੰਦੇ ਦੇ ਘਰੇ ਵਗ ਜਾਂਦੇ ਹੈਗੇ ਵੀ ਰੋਟੀ ਖਾਣੀ ਆ, ਉਹ ਖਾਣਾ, ਬੈਠੇ ਤੇ ਰੋਟੀ ਬਣ ਜਾਂਦੀ ਆ, ਪਤਾ ਹੀ ਨਹੀਂ ਲੱਗਦਾ। ਤੇ ਧੰਨਵਾਦ ਕਰਦੇ ਆ ਜੀ। ਤੇ ਬਾਕੀ ਹੁਣ ਸਾਡੇ ਇੱਥੇ ਫਾਊਂਡੇਸ਼ਨ ਦੇ ਮੈਂਬਰ ਨੇ ਲੌਂਗੋਵਾਲ ਦੇ, ਸੂਬੇਦਾਰ ਗੁਰਸੇਵਕ ਸਿੰਘ ਜੀ, ਦੋ ਸ਼ਬਦ ਬੋਲਣਗੇ। ਆਓ ਜੀ।
ਜੈ ਭੀਮ, ਜੈ ਭਾਰਤ। ਜੋ ਅੱਜ ਤੱਕ ਗਏ ਹੈ, ਮੈਂ ਦੋ ਸਾਲ ਦੇ ਵੇਟ ਕਰ ਰਿਹਾ ਸੀ। ਬਹੁਤ ਬਹੁਤ ਖੁਸ਼ੀ ਹੋਈ ਜੋ ਅੱਜ ਜੋ ਸਾਨੂੰ ਇਹ ਮੌਕਾ ਮਿਲਿਆ। ਇਹ ਜੋ ਗੁਰਪ੍ਰੀਤ ਜੀ ਖੋਖਰ ਦੀ ਦੇਣ, ਉਹ ਪ੍ਰਿੰਸੀਪਲ ਦੇਸ ਰਾਜ ਜੀ, ਇਹ ਬਹੁਤ ਬਹੁਤ ਵਧੀਆ ਮਹਾਨ ਹਸਤੀ ਹੈ। ਜੋ ਇਹਨਾਂ ਦੀ ਬਰਾਸ ਟੀਮ ਹੈ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਵੇਂ ਕਿ ਇਹਨਾਂ ਨੇ ਸਾਨੂੰ ਆਪਣੇ ਨਾਲ ਲੜ ਲਾਇਆ। ਮੈਂ ਅਠਾਈ ਸਾਲ ਫੌਜ ਵਿੱਚ ਸਰਵਿਸ ਕਰਕੇ ਆਇਆ। ਮੈਂ ਜਦੋਂ ਮ- ਕਦੇ ਵੀ ਦੇਖਦਾ ਵੀ ਜਿਹੜੀ ਆਪਣੀ ਕੈਟਾਗਰੀ ਦੇ ਸਕੂਲ ਦੇ ਬੱਚੇ ਇਹ ਵਧੀਆ ਕਲਾਸਾਂ ਦੇ ਵਿੱਚ ਜਾ ਕੇ ਇਹ ਮਾਰ ਖਾਂਦੇ ਐਜੂਕੇਸ਼ਨ ਤੋਂ, ਫਿਰ ਅਸੀਂ ਇਹਨਾਂ ਦੀ ਜੋ ਦੇਣ ਹੈ, ਇਹ ਮੈਨੂੰ ਕਹਿੰਦੇ ਵੀ ਸਰ, ਤੁਹਾਡੇ ਵੀ ਲੌਂਗੋਵਾਲ ਅਸੀਂ ਸਕੂਲ ਖੋਲ੍ਹਣਾ ਹੈ। ਮੈਂ ਕਿਹਾ ਠੀਕ ਹੈ ਸਰ। ਫਿਰ ਉਦੋਂ ਬਾਅਦ ਜੋ ਬੇਸਿਕ ਹੈ, ਬੇਸਿਕ ਅਸੀਂ ਚੱਕਿਆ ਪੰਜਵੀਂ, ਛੇਵੀਂ ਕਲਾਸ, ਛੇਵੀਂ, ਸੱਤਵੀਂ, ਅੱਠਵੀਂ ਦੀ। ਇਹ ਅਸੀਂ ਪੈਂਤੀ ਮੈਂਬਰ ਇਕੱਠੇ ਹੋ ਕੇ ਮੁਲਾਜ਼ਮ ਸਾਡੇ ਪੁਲਿਸ ਵਾਲੇ ਦੀ ਔਰ ਫੌਜੀ ਭਾਈ ਹੈ, ਉਹ ਟੀਚਰ ਹੈ ਔਰ ਇੱਕ ਸਾਡੇ ਜੇਈ ਸਾਹਿਬ ਦਾ ਸਟਾਫ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇਹਨਾਂ ਨੇ ਐਡੀ ਸਪੋਰਟ ਕੀਤੀ। ਮੈਂ ਇਹ ਕਹਿਣਾ ਵੀ ਇਹ ਕੰਮ ਜੇ ਤੁਸੀਂ ਸਾਡੇ ਵੀ ਸਪੋਰਟ ਕਰੋ, ਇਹ ਕੰਮ ਜਿਵੇਂ ਕਹਿੰਦੇ ਨੇ ਨਾ, ਔਰ ਪੂਰੀ ਉਮਰ ਸਦਾ ਬਹਾਰ ਨਹੀਂ ਚੱਲਦਾ ਰਹੇ। ਕੋਈ ਸਿੱਖਣ ਦੀ ਕੋਈ ਇਹ ਨਹੀਂ ਹੈ ਵੀ ਟਾਈਮ ਜਾਂ ਓਵਰ, ਮੈਂ ਆਪਾਂ ਸਿੱਖਦੇ ਰਹੋ। ਮੈਂ ਕਈ ਵਾਰੀ ਆ ਸਾਡੇ ਬੱਚੇ ਬੈਠੇ ਆ, ਮੈਂ ਉੱਥੇ ਸਾਡੇ ਕੋਲ ਸੇਵਾਦਾਰ ਨੇ, ਸੇਵਾਦਾਰ ਨੂੰ ਵੀ ਕਹਿਣਾ ਵੀ ਯਾਰ ਤੁਸੀਂ ਪੜ੍ਹੋ, ਪੜ੍ਹਨ ਦੀ ਕੋਈ ਉਮਰ ਨਹੀਂ ਹੈ।
ਤੋ ਬਾਕੀ ਤੇ ਬਹੁਤ ਵੀ ਇਹਨਾਂ ਪਾਰਟੀ ਧੰਨਵਾਦ ਕਰਦਾ, ਬਹੁਤ ਖੁਸ਼ਬਦੀ ਹੈ ਵੀ ਜੇ ਜਿਹੜਾ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਸਾਡੇ ਨੌਜਵਾਨਾਂ ਦੇ ਵਿੱਚ ਹੋਰ ਵੀ ਸੱਜਣ ਭਰਾਵਾਂ ਮੁਲਾਜ਼ਮਾਂ ਨੂੰ ਔਰ ਇਹੀ ਬੇਨਤੀ ਕਰਦਾ, ਤੁਸੀਂ ਸਾਡੇ ਨਾਲ ਜੁੜੋ ਤੋਂ ਸੰਘਰਸ਼ ਕਰੋ, ਜੋ ਐਜੂਕੇਸ਼ਨ ਹੀ ਸਭ ਤੋਂ ਵੱਡੀ ਤਾਕਤ ਹੈ। ਜੈ ਭੀਮ, ਜੈ ਭਾਰਤ।